ਉੱਘੇ ਸਮਾਜ ਸੇਵੀ ਰਵਿੰਦਰ ਆਵਲਾ ਸਾਬਕਾ ਐਮਐਲਏ ਗੁਰੂਹਰਸਾਏ ਫਿਰੋਜ਼ਪੁਰ ਵੱਲੋਂ ਮਹਾਨ ਸੰਤ ਸਮਾਗਮ ਅਤੇ ਕੰਨਿਆ ਦਾਨ ਕੀਤੇ ਜਾ ਰਿਹਾ ਹਨ। ਦੋ ਸੌ ਤੋਂ ਉੱਪਰ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਹਨ। ਇਹ ਪੂਰਨ ਜਾਣਕਾਰੀ ਸ਼੍ਰੀ ਮੁਕਤਸਰ ਸਾਹਿਬ ਪਹੁੰਚ ਕੇ ਪਤਵੰਤੇ ਸੱਜਣਾ ਨਾਲ ਸਾਂਝੀ ਕੀਤੀ। ਸੰਤ ਸਮਾਗਮ ਅਠਾਰਾਂ ਨਵੰਬਰ ਅਤੇ ਲੜਕੀਆਂ ਦੇ ਵਿਆਹ ਉੱਨੀ ਨਵੰਬਰ ਨੂੰ ਕੀਤੇ ਜਾ ਰਹੇ ਹਨ। ਪੂਰਨ ਜਾਣਕਾਰੀ ਆਪਾਂ ਨੂੰ ਦੇ ਰਹੇ ਹਨ ਉੱਘੇ ਸਮਾਜ ਸੇਵੀ ਰਵਿੰਦਰ ਆਵਲਾ ਸਾਬਕਾ ਐਮਐਲਏ ਗੁਰੂਹਰਸਾਏ। ਇਸ ਦਾ ਸਿਧਾਰ ਪ੍ਰਸਾਰਣ CK Punjab ਚੈਨਲ YouTube ਤੇ ਕੀਤਾ ਜਾਵੇਗਾ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ GurwinderSinghDhanoa ਤੁਹਾਡੇ ਨਾਲ ਇੱਕ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ। ਉੱਨੀ ਨਵੰਬਰ ਦਿਨ ਬੁੱਧਵਾਰ guru ਸਾਹਿਬ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਆਪਣੇ ਉੱਘੇ ਸਮਾਜ ਸੇਵੀ ਰਵਿੰਦਰ ਆਂਵਲਾ ਜੀ, ਜਿਹੜਾ ਗਰੀਬ ਧੀਆਂ ਦੇ ਆਨੰਦ ਕਰਨ ਆਨੰਦ ਕਾਰਜ ਕਰਨ ਜਾ ਰਹੇ ਆ। ਤਕਰੀਬਨ ਦੋ ਸੌ ਤੋਂ ਢਾਈ ਸੌ ਲੜਕੀਆਂ ਦੇ ਜਿਹੜੇ ਆਨੰਦ ਕਾਰਜ ਹੋ ਜਾ ਰਹੇ ਆ ਤੇ ਜਿਹੜਾ ਇਸ ਆਨੰਦ ਕਾਰਜਾਂ ਦੇ ਵਿੱਚ ਧੀਆਂ ਦੇ ਨਾਮ ਨੇ ਉਹ ਪੰਜ ਨਵੰਬਰ ਸ਼ਾਮ ਤੱਕ ਜਿਹੜੇ ਬੁੱਕ ਕੀਤੇ ਜਾਣਗੇ। ਤੁਸੀਂ ਵੀ ਕਿਸੇ ਪਰਿਵਾਰ ਦੀ ਹੈਲਪ ਕਰ ਸਕਦੇ ਹੋ, ਨਾਂ ਲਿਖਵਾ ਸਕਦੇ ਹੋ ਹਰ ਆਪਣਾ guru ਸਾਹਿਬ ਦੇ ਵਿੱਚ ਜਾ ਕੇ ਆਂਵਲਾ ਜੀ ਦੇ ਦਫ਼ਤਰ ਵਿਖੇ, ਜਾਂ ਜਿਹੜਾ ਤੁਸੀਂ live ਦੇਖ ਰਹੇ ਹੋ ਉਸ ਦੇ ਉੱਪਰ ਕੰਟੈਕਟ ਨੰਬਰ ਦਿੱਤੇ ਹੋਏ ਆ, ਉੱਥੇ ਵੀ ਸੰਪਰਕ ਕਰ ਸਕਦੇ ਹੋ। ਕਿਸੇ ਗਰੀਬ ਪਰਿਵਾਰ ਦੀ ਹੈਲਪ ਹੋ ਸਕਦੀ ਹੈ, ਬਹੁਤ ਵੱਡੀ ਹੈਲਪ ਹੈ ਇਹ। ਧੀਆਂ ਦਾ ਜਿਹੜਾ ਆਨੰਦ ਕਾਰਜ ਹੈ, ਇਹ ਤੋਂ ਵੱਡਾ ਹੋਰ ਮੇਰੇ ਹਿਸਾਬ ਨਾਲ ਦਾਨ ਨਹੀਂ ਗਾ। ਤੁਸੀਂ ਦਾਨ ਤੁਸੀਂ ਉਸ ਪਰਿਵਾਰ ਦੀ ਹੈਲਪ ਕਿੱਦਾਂ ਕਰ ਸਕਦੇ ਹੋ, ਉਸ ਪਰਿਵਾਰ ਨੂੰ ਜਾਣਕਾਰੀ ਦੇ ਸਕਦੇ ਹੋ ਤਾਂ ਜੋ ਪੰਜ ਤਰੀਕ ਤੱਕ ਆਪਣਾ ਨਾਮ ਬੁੱਕ ਕਰਵਾ ਸਕਣ। ਇੱਕ ਵਾਰ ਫਿਰ ਬਹੁਤ ਵੱਡਾ ਉਪਰਾਲਾ ਕਰ ਰਹੇ ਆ ਰਵਿੰਦਰ ਆਂਵਲਾ ਜੀ ਤੇ ਉਹ ਬਹੁਤ ਵਧਾਈ ਦੇ ਪਾਤਰ ਨੇ। ਤਕਰੀਬਨ ਤਿੰਨ ਚਾਰ ਜ਼ਿਲ੍ਹੇ ਜਿੱਦਾਂ faridkot, ਫਿਰੋਜ਼ਪੁਰ ਤੇ ਮੁਕਤਸਰ ਦੇ ਜਿਹੜੇ ਇਹ ਪਰਿਵਾਰਾਂ ਨੂੰ ਬੇਨਤੀ ਹੈ ਖਾਸ ਕਰ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਗਰੀਬ ਦੀ ਹੈਲਪ ਹੋ ਸਕੇ, ਭਲਾ ਹੋ ਸਕੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਗੁਰੂ ਪਿਆਰੀ ਸੰਗਤ, ਸਭ ਨੂੰ ਫਤਿਹ ਅਰਜ਼ ਕਰਦਾ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੰਨੀ ਢਿੱਲੀ ਫਤਿਹ, ਕਿਉਂਕਿ ਜਿਹਦੇ ਬੁੱਲ 'ਚ ਫਤਿਹ ਉਹਦੀ ਕੁੱਲ 'ਚ ਫਤਿਹ, ਜਿਹਦੀ ਜ਼ਬਾਨ 'ਚ ਫਤਿਹ ਉਹਦੀ ਮੈਦਾਨ 'ਚ ਫਤਿਹ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੇਹਿੰਮਤੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਚੀਰ ਕੇ ਪੱਥਰਾਂ ਦਾ। ਬਹੁਤ ਹੀ ਵਧੀਆ ਸੋਚ ਦੇ ਨਾਲ ਰਵਿੰਦਰ ਆਵਲਾ ਜੀ, ਸਾਬਕਾ ਵਿਧਾਇਕ ਜਲਾਲਾਬਾਦ, ਬਹੁਤ ਵੱਡਾ ਉਪਰਾਲਾ ਜਿਹੜਾ ਸੰਤ ਸੰਮੇਲਨ ਬਾਰਾਂ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਵਿਸ਼ਨੂੰ ਭਗਵਾਨ ਜੀ ਦਾ ਯੱਗ ਹੋਣਾ ਜਿਹੜਾ ਉਹ guru ਹਰਸਹਾਏ ਦੇ ਵਿੱਚ ਹੋਣਾ। ਉੱਨੀ ਤਰੀਕ ਨੂੰ ਬੇਟੀਆਂ ਦੀ ਸ਼ਾਦੀ ਕੀਤੀ ਜਾਣੀ ਆ। ਕਰੀਬ ਦੋ ਸੌ ਲੜਕੀ ਦਾ ਵਿਆਹ ਜਿਹੜਾ ਇਹਨਾਂ ਨੇ ਬਹੁਤ ਵਧੀਆ ਪੁੰਨ ਦਾ ਕੰਮ ਕੀਤਾ।
ਅਸੀਂ ਜਿਹੜੇ ਸ਼੍ਰੀ ਮੁਕਤਸਰ ਸਾਹਿਬ ਦੇ ਸਾਰੇ ਅੱਜ ਮੌਜੂਦ ਹਸਤੀਆਂ ਇੱਥੇ ਇਕੱਤਰ ਹੋਏ ਆ, ਰਵਿੰਦਰ ਆਵਲਾ ਜੀ ਦਾ ਇਹ ਵਿਚਾਰ ਸੀ ਕਿ ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ, ਮਲੋਟ ਤੋਂ, ਗਿੱਦੜਬਾਹਾ ਤੋਂ, ਜਲਾਲਾਬਾਦ ਤੋਂ, ਗੁਰੂ ਹਰਸਹਾਏ ਤੋਂ ਸੰਗਤ ਦੇ ਵਿਚਾਰ ਲਈਏ ਕਿ ਇਹ ਜਿਹੜਾ ਉਪਰਾਲਾ, ਇਹਦੇ ਵਿੱਚ ਜੇ ਕੋਈ ਸੇਵਾ ਕਰ ਸਕਦਾ ਤਾਂ ਜਿਹੋ ਜਿਹੀ ਵੀ ਕੋਈ ਸੇਵਾ ਕਰ ਸਕਦਾ, ਉਹ ਇਸ ਦੇ ਵਿੱਚ ਇਹਨਾਂ ਦਾ ਅਸੀਂ ਸਾਥ ਦਈਏ, ਕਿਉਂਕਿ ਬਹੁਤ ਵੱਡਾ ਉਪਰਾਲਾ ਹੈ। ਕਬੀਰਾ ਜਗ ਤੁਮ ਜਗਤ ਮੇ ਆਏ, ਜਗ ਹਸੇ ਤੁਮ ਰੋਏ, ਐਸੀ ਕਰਨੀ ਕਰ ਚਲੇ ਤੁਮ ਹਸੇ ਜਗ ਰੋਏ। ਧਰਤੀ ਤੋਂ ਇੱਕ ਨਾ ਇੱਕ ਦਿਨ ਸਭ ਨੇ ਚਲੇ ਜਾਣਾ। ਜੇ ਕੋਈ ਚੰਗਾ ਕਰਕੇ ਜਾਵਾਂਗੇ ਤਾਂ ਨਾਂ ਬਣਿਆ ਰਹਿ ਜਾਂਦਾ ਵੀ ਕੋਈ ਇਸ ਧਰਤੀ ਤੇ ਆਇਆ ਸੀ ਤਾਂ ਉਹ ਚੰਗਾ ਕਰ ਗਿਆ। ਇਹੋ ਜਿਹੀਆਂ ਜਿਹੜੀਆਂ ਹਸਤੀਆਂ ਆਪਾਂ ਨੂੰ ਵੀ ਚਾਹੀਦਾ ਇਹਨਾਂ ਦਾ ਵੱਧ ਚੜ੍ਹ ਕੇ ਆਪਾਂ ਸਾਥ ਦਈਏ, ਕਿਉਂਕਿ ਬਹੁਤ ਵਧੀਆ ਉਪਰਾਲਾ ਜਿਹੜਾ ਧੀਆਂ ਵਾਸਤੇ ਇਹਨਾਂ ਨੇ ਜਿਹੜਾ ਇਹ ਕੰਨਿਆਦਾਨ ਕਰਨ ਦਾ ਜਿਹੜਾ ਉਪਰਾਲਾ ਕੀਤਾ ਇਹਨਾਂ ਨੇ। ਹੁਣ ਮੈਂ ਬੇਨਤੀ ਕਰੂੰਗਾ ਵੀ ਜੇ ਕੋਈ ਵੀ ਵਿਚਾਰ ਆਪਦੇ ਰੱਖਣਾ ਚਾਹੁੰਦਾ ਤਾਂ ਉਹ ਆਪਦਾ ਨਾਂ ਦੱਸ ਦਿਓ। ਮੈਂ ਬੇਨਤੀ ਕਰਦਾ ਸਾਬਕਾ ਵਿਧਾਇਕ ਰਮਿੰਦਰ ਆਵਲਾ ਜੀ ਸੰਗਤ ਨੂੰ ਆਪਦੇ ਵਿਚਾਰ ਦੱਸਣਗੇ ਤੇ ਰਮਿੰਦਰ ਆਵਲਾ ਜੀ ਆ ਰਹੇ ਆ। ਰਮਿੰਦਰ ਆਵਲਾ ਜੀ ਜਿੰਦਾਬਾਦ, ਰਮਿੰਦਰ ਆਵਲਾ ਜਿੰਦਾਬਾਦ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸਾਹਮਣੇ ਵਿਰਾਜਮਾਨ ਮੁਕਤਸਰ ਸਾਹਿਬ ਦੇ ਐਨਜੀਓਜ਼ ਦੇ ਪ੍ਰਧਾਨ ਸਾਹਿਬਾਨ, ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਪ੍ਰਧਾਨ ਤੇ ਮੈਂਬਰ ਸਾਹਿਬਾਨ, ਮੰਚ ਤੇ ਬੈਠੇ ਸਾਰੇ ਹੀ ਸਤਿਕਾਰਯੋਗ, ਮਾਫੀ ਚਾਹਨਾ ਹੈ ਕਿਸੇ ਦਾ ਨਾਮ ਨਹੀਂ ਲੈਣ ਲੱਗਿਆ, ਸਾਰੇ ਉਹ ਚਿਹਰੇ ਜਿਹੜੇ ਬਚਪਨ ਤੋਂ ਦੇਖਦੇ ਆਏ ਹਾਂ, ਜਿਨ੍ਹਾਂ ਨਾਲ ਇੱਕ ਪਰਿਵਾਰਕ ਸਾਂਝ ਤੇ ਪਰਿਵਾਰਕ ਪਿਆਰ ਹੈ, ਔਰ ਪ੍ਰੈਸ ਵਾਲੇ ਸਾਥੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਫਤਿਹ ਚ ਪਾਇਓ। ਸ਼੍ਰੀ waheguru ਜੀ ਕਾ ਖਾਲਸਾ, ਸ਼੍ਰੀ waheguru ਜੀ ਕੀ ਫਤਿਹ। ਪ੍ਰਧਾਨ ਜੀ ਕਹਿਣ ਲੱਗੇ ਕਿ ਪਹਿਲਾਂ ਅਸੀਂ ਬੋਲਣਾ ਹੈ, ਮੈਂ ਕਿਹਾ ਕਿ ਪਹਿਲਾਂ ਕਿਸ ਏਜੰਡੇ ਲਈ ਅੱਜ ਤੁਹਾਡੇ ਕੋਲ ਹਾਜ਼ਰ ਹੋਏ ਹਾਂ, ਅਸੀਂ ਤੁਹਾਨੂੰ ਦੱਸ ਦਈਏ, ਫਿਰ ਤੁਸੀਂ ਅੱਗੇ ਪ੍ਰਧਾਨ ਜੀ ਦੱਸ ਦਿਓ, ਆਪਦੇ ਆਪਦੇ ਵਿਚਾਰ ਦੇ ਦਿਓ। ਅੱਜ ਦਾ ਏਜੰਡਾ ਕਿ ਇੱਕ ਤਾਂ ਉੱਨੀ ਤਰੀਕ ਨੂੰ ਲੋੜਵੰਦ ਪਰਿਵਾਰ ਜਿਨ੍ਹਾਂ ਦੇ ਬੱਚੇ ਹੜ੍ਹ ਆਏ ਹੈ ਆਪਣੇ ਏਰੀਏ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉੱਥੋਂ ਅਫੈਕਟਡ ਨੇ ਜਾਂ ਕਿਤੋਂ ਵੀ ਬੱਚੇ ਬੱਚੀਆਂ ਦੇ ਵਿਆਹ ਦਾ ਇੱਕ ਸੰਮੇਲਨ ਰੱਖਿਆ, ਜਿਹਦੇ ਵਿੱਚ ਤਕਰੀਬਨ ਦੋ ਸੌ ਤੋਂ ਉੱਤੇ ਸਾਡੇ ਕੋਲ ਐਪਲੀਕੇਸ਼ਨਾਂ ਪਹੁੰਚ ਚੁੱਕੀਆਂ। ਉਹਦੇ ਵਿੱਚ ਮੁਕਤਸਰ ਦੇ ਵੀ ਕਾਫੀ ਬੱਚਿਆਂ ਦੇ ਨਾਮ ਆਏ ਆ, ਪਰ ਸ਼ਹਿਰ ਦੇ ਵਿੱਚੋਂ ਬਹੁਤ ਘੱਟ ਆਏ ਆ। ਪ੍ਰਧਾਨ, ਸ਼ਹਿਰ ਦੇ ਵਿੱਚੋਂ, ਮੁਕਤਸਰ ਦੇ ਵਿੱਚੋਂ ਬਹੁਤ ਘੱਟ ਆਏ ਆ, ਪਿੰਡਾਂ ਚੋਂ ਜ਼ਰੂਰ ਆਏ। ਇੱਕ ਤਾਂ ਤੁਹਾਨੂੰ ਬੇਨਤੀ, ਅਸੀਂ ਫਾਰਮ ਵੀ ਦੇ ਕੇ ਜਾਣੇ ਆ ਕਿ ਦੋ ਕੁ ਦਿਨ ਹੈਗੇ ਆ, ਕਿਉਂਕਿ ਆਮ ਤੌਰ ਤੇ ਜਿਹੜੇ ਸ਼ਹਿਰ ਦੇ ਵਿੱਚ ਲੋਕ ਥੋੜ੍ਹੇ ਜਿਹੇ ਝਿਜਕਦੇ ਆ ਗੱਲ ਕਰਨ ਨੂੰ ਤੇ ਅਪਰੋਚ ਕਰਨ ਨੂੰ, ਪਰ ਉਹ ਸਾਰੀ ਆ ਕਰੀਮ ਬੈਠੀ ਹੈ ਸ਼ਹਿਰ ਦੀ, ਜਿਨ੍ਹਾਂ ਦੀ ਆਮ ਪਬਲਿਕ ਦੇ ਵਿੱਚ ਇੱਕ ਪਕੜ ਹੈ ਤੇ ਇੱਕ ਪਹੁੰਚ ਹੈ ਆਮ ਪਬਲਿਕ ਦੀ ਤੁਹਾਡੇ ਤਾਈਂ ਕਿ ਉਹ ਆਪਦੇ ਸੁੱਖ ਦੁੱਖ ਦੇ ਵਿੱਚ ਤੁਹਾਡੇ ਕੋਲ ਆਉਂਦੇ ਆ। ਜੇ ਕੋਈ ਇਸ ਤਰ੍ਹਾਂ ਦਾ ਪਰਿਵਾਰ ਹੋਏ ਤੇ ਤੁਸੀਂ ਉਹਨਾਂ ਦੇ ਫਾਰਮ ਜ਼ਰੂਰ ਭਰਵਾ ਦਿਓ। ਔਰ ਦੂਸਰੀ ਬੇਨਤੀ ਲੈ ਕੇ ਆਏ ਆ ਕਿ ਉੱਨੀ ਤਰੀਕ ਨੂੰ ਤੁਸੀਂ ਸਾਰੇ ਜਿਹੜੀ ਕਰੀਮ ਹੈ ਸ਼ਹਿਰ ਦੀ, ਉਹ ਮੁਕਤਸਰ ਦੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਜ਼ਰੂਰ ਪਹੁੰਚੋ। ਸਾਰਿਆਂ ਨੂੰ ਆਸ਼ੀਰਵਾਦ ਦੇਣਾ, ਪਰ ਜੋ ਅਸੀਂ ਬੈਠ ਕੇ ਸਲਾਹ ਕੀਤੀ ਸਾਰਿਆਂ ਨੇ, ਜਿੰਨੇ ਵੀ ਇਸ ਸੰਮੇਲਨ ਦੇ ਵਿੱਚ ਆਪਦੀ ਆਪਦੀ ਰਾਏ ਦੇ ਰਹੇ ਆ ਜਾਂ ਕੰਮ ਕਰਦੇ ਪਏ ਆ, ਕਿ ਜਿਹੜੇ ਸ਼ਹਿਰ ਦੇ ਬੱਚੇ ਹੋਣਗੇ ਉਹ ਸ਼ਹਿਰ ਦੇ ਜਿਹੜੇ ਮੌਜ਼ਿਜ਼ ਕਰੀਮ ਹੈ, ਜਿਹੜੇ ਮੌਜ਼ਿਜ਼ ਆਦਮੀ ਹੈ, ਉਹ ਇੱਕ ਤਾਂ ਜੋੜੇ ਨੂੰ ਤੇ ਇੱਕ ਉਹਨਾਂ ਦੇ ਨਾਲ ਆਏ ਹੋਏ ਸਾਰੇ ਪਰਿਵਾਰ ਦੇ ਮੈਂਬਰਾਂ ਦਾ ਦੇਖਭਾਲ ਕਰ, ਅੰਦਰ ਆਉਣ ਤੋਂ ਆਨੰਦ ਕਾਰਜ ਤੱਕ, ਉਸ ਤੋਂ ਬਾਅਦ ਲੰਗਰ ਪਾਣੀ, ਚਾਹ, ਸਾਰਾ ਪ੍ਰਬੰਧ ਹੋਊਗਾ, ਪਰ ਦੇਖ ਰੇਖ ਤੁਸੀਂ ਕਰਨੀ ਹੈ ਸਾਰਾ। ਜੋ ਬੱਚੇ ਬੱਚੀ ਨੂੰ ਸਮਾਨ ਦੇਣਾ ਹੈ, ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਰਾਹੀਂ ਦਿੱਤਾ ਜਾਵੇ, ਕਿਉਂਕਿ ਦੋ ਸੌ ਬੱਚਿਆਂ ਦਾ ਵਿਆਹ ਬਹੁਤ ਵੱਡਾ ਇੱਕ program ਹੁੰਦਾ, ਕੋਈ ਦਸ ਪੰਦਰਾਂ ਹਜ਼ਾਰ ਤਾਂ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਹੋਣਗੇ, ਤੁਸੀਂ ਸਾਰੇ ਸਮਝਦੇ ਹੋ। ਇਕੱਠ ਬਹੁਤ ਹੋਣਾ ਹੈ ਤੇ ਤੁਸੀਂ ਆਪਦੇ ਸ਼ਹਿਰ ਦੇ ਲੋਕਾਂ ਦਾ ਟਾਈਮ ਦੇ ਨਾਲ ਪੱਚੀ ਪੱਚੀ ਤੀਹ ਤੀਹ ਦਾ ਇੱਕ ਸਲੋਟ ਬਣਾ ਰਹੇ ਹਾਂ ਅਸੀਂ। ਤੁਹਾਨੂੰ ਅਸੀਂ ਇਨਫੋਰਮ ਕਰ ਦਿਆਂਗੇ ਕਿ ਕਿਸ ਲੋਟ ਦੇ ਵਿੱਚ ਵਾਰੀ ਆਊਗੀ ਔਰ ਕਿਹੜਾ ਲੋਟ ਤੁਹਾਡੀ ਤੁਹਾਡੇ ਜੁੰਮੇ ਲਾਵਾਂਗੇ। ਤੁਸੀਂ ਉਹ ਸਾਰਾ ਜਿਹੜਾ program ਹੈ ਸਿਰੇ ਚੜਾਉਣ ਦਾ ਸਹਿਯੋਗ ਦੀ ਤੁਹਾਡੇ ਲਈ ਲੋੜ ਹੈ। ਔਰ ਦੂਸਰਾ, ਬਾਰਾਂ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਮਹਾਵਿਸ਼ਨੂੰ ਯੱਗ ਜਿਹੜਾ ਕਿ ਹੋਣ ਜਾ ਰਿਹਾ, ਆਪਣੇ ਏਰੀਏ ਦੇ ਵਿੱਚ ਬਹੁਤ ਦੇਰ ਬਾਅਦ ਹੋਣ ਜਾ ਰਿਹਾ ਔਰ ਬਹੁਤ ਗਿਣਤੀ ਦੇ ਵਿੱਚ ਸੰਤ ਮਹਾਤਮਾ ਦੂਰ ਦੂਰ ਤੋਂ ਇੱਥੇ ਪਹੁੰਚ ਰਹੇ ਆ ਸੰਮੇਲਨ ਦੇ ਵਿੱਚ। ਤਿੰਨ ਵਜੇ ਤੋਂ ਲੈ ਕੇ ਰਾਤ ਤੱਕ ਉਹਨਾਂ ਨੇ ਆਪਦੇ ਵਿਚਾਰ ਰੱਖਣੇ, ਮਨੁੱਖਤਾ ਤੇ ਵਿਚਾਰ ਰੱਖਣੇ ਹੈ ਔਰ ਤੁਹਾਡੇ ਸਾਰਿਆਂ ਦਾ ਇਹ ਸਹਿਯੋਗ ਚਾਹੀਦਾ। ਤੁਸੀਂ ਵੀ ਪਹੁੰਚਣਾ, ਪਰਿਵਾਰ ਨੇ ਵੀ, ਔਰ ਕੋਸ਼ਿਸ਼ ਕਰਕੇ ਇਲਾਕੇ ਦੇ ਜਿਹੜੇ ਵੀ ਲੋਕ ਜਾਣਾ ਚਾਹੁੰਦੇ ਆ, ਪਬਲਿਕ ਜਾਣਾ ਚਾਹੁੰਦੀ ਹੈ, ਉਹਨਾਂ ਦਾ ਸਹਿਯੋਗ ਕਰਿਓ ਤੇ ਉਹਨਾਂ ਨੂੰ ਉੱਥੇ ਪਹੁੰਚਾਉਣ ਦੇ ਵਿੱਚ ਮਦਦ ਕਰਿਓ। ਇਸ ਯੱਗ ਦੇ ਵਿੱਚ ਆਪਦਾ ਯੋਗਦਾਨ ਦਿਓ, ਹਾਜ਼ਰੀ ਲਵਾ ਕੇ, ਪਹੁੰਚ ਕੇ, ਵਿਚਾਰ ਸੁਣ ਕੇ, ਔਰ ਉੱਨੀ ਤਰੀਕ ਨੂੰ ਦੁਬਾਰਾ ਫਿਰ ਤੁਸੀਂ ਪਹੁੰਚੋ।
ਹਮੇਸ਼ਾ ਰਲ ਮਿਲ ਕੇ ਆਪਾਂ ਪ੍ਰੋਗਰਾਮ ਕਰਦੇ ਆਂ, ਇਹ ਵੀ ਆਪਾਂ ਸਿਰੇ ਚੜਾਈਏ। ਤੁਸੀਂ ਤੁਹਾਡੀਆਂ ਅੱਖਾਂ ਦੇ ਵਿੱਚ ਬਹੁਤ ਪਿਆਰ ਦਿਖਦਾ ਹਮੇਸ਼ਾ, ਤੁਹਾਡੇ ਚਿਹਰੇ ਦੇ ਵੇਖ ਕੇ ਮਨ ਨੂੰ ਤਸੱਲੀ ਹੁੰਦੀ ਹੈ, ਖੁਸ਼ੀ ਮਿਲਦੀ ਹੈ। ਤੁਹਾਡਾ ਪਿਆਰ ਐਵੇਂ ਬਣਿਆ ਰਹੇ। ਸਾਰੇ ਮਿਲ ਕੇ ਸਮਾਜ ਦੀ, ਪੰਜਾਬ ਦੀ ਸੇਵਾ ਕਰਦੇ ਰਹੀਏ। ਤੁਹਾਡਾ ਆਸ਼ੀਰਵਾਦ ਤੇ ਪਿਆਰ ਐਵੇਂ ਬਣਿਆ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਤੇ ਜਿਨ੍ਹਾਂ ਨੇ ਆਪਣੇ ਵਿਚਾਰ ਦੇਣੇ ਹੈ, ਜੋ ਇਹਦੇ ਵਿੱਚ ਤੁਹਾਨੂੰ ਤੁਹਾਡੀ ਸਲਾਹ ਹੈ ਕਿ ਇਹ ਕੰਮ ਨਾਲ ਆਪਾਂ ਨੂੰ ਕਰਨਾ ਚਾਹੀਦਾ ਹੈ, ਉਹ ਜ਼ਰੂਰ ਦੇ ਦਿਆ ਜੇ, ਕਿਉਂਕਿ ਇਹੋ ਜਿਹਾ smagam ਅਸੀਂ ਵੀ ਪਹਿਲੀ ਵਾਰੀ ਕਰਨ ਲੱਗੇ ਆ ਇੰਨਾ ਵੱਡਾ। ਬਹੁਤ ਬਹੁਤ ਧੰਨਵਾਦ।
ਸ਼੍ਰੋਮਣੀ ਦਾਨੀ ਆਂਵਲਾ ਪਰਿਵਾਰ, ਮੇਰੀ ਮੁਰਾਦ ਡਾਕਟਰ ਹਰਭਜਨ ਸਿੰਘ ਜੀ ਆਂਵਲਾ ਤੋਂ, ਜਿਨ੍ਹਾਂ ਨੂੰ ਮੈਂ ਬਹੁਤ ਸਮੇਂ ਤੋਂ ਦੇਖ ਰਿਹਾ ਹਾਂ ਕਿ ਇਹ ਪਰਿਵਾਰ ਸਮਾਜ ਦੀ ਸੇਵਾ ਲਈ ਔਰ ਗਰੀਬਾਂ ਦੀ ਸੇਵਾ ਲਈ ਹਮੇਸ਼ਾ ਅੱਗੇ ਅੱਗੇ ਰਿਹਾ ਹੈ।
ਕਾਲਰ ਤੇ ਟੰਗ ਦੋਗੇ ਸਾਹਿਬ ਦੇ? ਹਾਂ ਯਾਰ, ਤੇ ਟੰਗ ਦੇ ਇਹਨਾਂ ਦੇ ਟੰਗ ਦੋ। ਪਤਾ ਨਹੀਂ ਕੌਣ ਆਪਾਂ ਨੂੰ।
ਅੱਜ ਮੈਂ ਆਪ ਆਂਵਲਾ ਸਾਹਿਬ ਰਵਿੰਦਰ ਆਂਵਲਾ ਜੀ ਦੀ, ਜੋ ਉਹਨਾਂ ਨੇ ਸਾਨੂੰ ਪ੍ਰੋਗਰਾਮ ਦਿੱਤਾ ਹੈ ਬਾਰਾਂ ਤੋਂ ਅਠਾਰਾਂ ਤੱਕ ਦਾ ਮਹਾਜੱਗ ਦਾ, ਔਰ ਉੱਨੀ ਨੂੰ ਕੋਈ ਦੋ ਸੌ ਦੇ ਕਰੀਬ ਸ਼ਾਦੀਆਂ ਬੇਟੀਆਂ ਦੀਆਂ, ਬੇਟਿਆਂ ਦੀਆਂ ਕਰਨੀਆਂ ਹਨ। ਉਸ ਪ੍ਰੋਗਰਾਮ ਨੂੰ ਸਿਰੇ ਚਾੜ੍ਹਨ ਲਈ ਮੁਕਤਸਰ ਦੀ ਇਸ ਪਵਿੱਤਰ ਧਰਤੀ ਤੇ ਪਧਾਰੇ ਹਨ, ਉਹਨਾਂ ਦਾ ਮੈਂ welcome ਕਰਦਾ ਹਾਂ। ਸਟੇਜ ਤੇ ਬਿਰਾਜਮਾਨ ਸਾਰੇ ਹੀ ਬਹੁਤ ਮੌਜੂਦ ਹਾਜ਼ਰੀਨ, ਕਿਉਂਕਿ ਕੰਮ ਬੜਾ ਨੋਬਲ ਹੈ ਔਰ ਬਹੁਤ ਵੱਡਾ ਹੈ, ਇਸ ਲਈ ਇਸ ਵਿੱਚ ਆਪਾਂ ਨੂੰ ਸਾਰਿਆਂ ਨੂੰ ਅੱਜ ਤੋਂ ਹੀ ਪੂਰਾ ਸਹਿਯੋਗ ਦੇਣਾ ਚਾਹੀਦਾ ਹੈ। ਔਰ ਜੋ ਉਹਨਾਂ ਨੇ ਏਜੰਡਾ ਦੱਸਿਆ ਹੈ ਵੀ ਆਪਣੇ ਜੋ ਮੈਂਬਰ ਜਿਨ੍ਹਾਂ ਦੀ ਸ਼ਾਦੀ ਆਪਾਂ ਕਰਵਾਉਣੀ ਹੈ ਉੱਨੀ ਤਰੀਕ ਨੂੰ, ਉਹ ਵੀ ਜਿਹੜੇ ਜਾਇਜ਼ ਜ਼ਰੂਰਤਮੰਦ ਹਨ ਉਹਨਾਂ ਨੂੰ ਇਨਰੋਲ ਕੀਤਾ ਜਾਵੇ ਤੇ ਉਹਨਾਂ ਦੀ ਸਹੀ ਪਛਾਣ ਕਰਕੇ ਉਹਨਾਂ ਨੂੰ ਉਸ ਦਿਨ ਉੱਥੇ ਪਹੁੰਚਾਇਆ ਜਾਵੇ। ਇਸ ਕਰਕੇ ਕਿਉਂਕਿ ਬਹੁਤ ਸ਼ੁਰੂ ਤੋਂ ਹੀ ਇਹ ਪਰਿਵਾਰ ਐਡੇ ਵੱਡੇ ਵੱਡੇ ਦਾਨ, ਮੈਂ ਤਾਂ ਆਪ ਦੇਖਿਆ ਕਿ ਜਦੋਂ ਇਹਨਾਂ ਦੀ ਮਾਤਾ ਜੀ ਦਾ ਸਵਰਗਵਾਸ ਹੋਏ, ਉਦੋਂ ਮੈਂ ਉਸ ਪ੍ਰਾਰਥਨਾ ਸਭਾ ਵਿੱਚ ਹਾਜ਼ਰ ਸੀ ਡਾਕਟਰ ਹਰਭਜਨ ਜੀ ਆਵਲਾ ਸਾਹਿਬ ਨੇ ਇਕਵੰਜਾ ਲੱਖ ਦਾ ਚੈੱਕ ਉਦੋਂ ਗਊਸ਼ਾਲਾ ਨੂੰ, ਮੰਟੂ ਬੋਰੇ ਨੂੰ ਦਿੱਤਾ ਸੀ ਉਸ ਵੇਲੇ ਪ੍ਰਧਾਨ ਨੂੰ। ਉਸ ਤੋਂ ਬਾਅਦ ਹੋਰ ਵੀ ਦਾਨ ਇਹਨਾਂ ਨੇ ਬਹੁਤ ਕੀਤਾ ਤੇ ਹੁਣ ਵੀ ਕਰ ਰਹੇ ਨੇ, ਤੇ ਹਮੇਸ਼ਾ ਆਪਾਂ ਰੋਜ਼ ਵੀਡੀਓ ਵੇਖਦੇ ਹਾਂ ਕਿ ਰਵਿੰਦਰ ਆਵਲਾ ਜੀ ਕਿਸ ਤਰ੍ਹਾਂ ਗਰੀਬਾਂ ਦੀ ਰੋਜ਼ ਸਹਾਇਤਾ ਕਰਦੇ ਹਨ। ਇਸ ਲਈ ਬਹੁਤ ਖੁਸ਼ੀ ਖੁਸ਼ੀ ਹੈ ਸਾਨੂੰ ਔਰ ਮੁਕਤਸਰ ਵਾਸੀ ਅੱਜ ਇਸ ਮੌਕੇ ਤੇ ਤੁਹਾਨੂੰ ਵਧਾਈ ਦਿੰਦੇ ਹਨ ਔਰ ਸਾਰੇ ਹੀ ਸਹਿਯੋਗ ਦੇਣ ਦਾ ਪ੍ਰਣ ਕਰਦੇ ਹਨ। ਮੈਂ ਇੰਨਾ ਹੀ ਕਹਿੰਦਾ ਹੋਇਆ ਉਹਨਾਂ ਨੂੰ ਦੁਬਾਰਾ welcome ਕਰਦਾ ਹਾਂ। ਜੈ ਹਿੰਦ, ਜੈ ਭਾਰਤ। ਸਭ ਦਾ ਬਹੁਤ ਬਹੁਤ ਧੰਨਵਾਦ।
ਸਤਿਕਾਰਯੋਗ ਆਦਰਨੀय ਸ਼੍ਰੀ ਰਵਿੰਦਰ ਕੁਮਾਰ ਜੀ ਆਵਲਾ, ਸਾਬਕਾ ਐਮਐਲਏ ਜਲਾਲਾਬਾਦ, ਔਰ ਮੇਰੇ ਸਾਹਮਣੇ ਬੈਠੇ ਐਨਜੀਓ ਸਾਹਿਬ, ਅਲੱਗ-ਅਲੱਗ ਸੁਸਾਇਟੀਆਂ ਦੇ ਪ੍ਰਧਾਨ, ਮੈਂਬਰ, ਸਰਪੰਚ, ਮੈਂਬਰ, ਐਮਸੀ ਸਾਹਿਬਾਨ ਔਰ ਸਟੇਜ ਤੇ ਬੈਠੇ ਸਾਰੇ ਹੀ ਮੋਹਤਬਰ, ਸਭ ਦਾ ਪਹਿਲੇ ਇੱਥੇ ਆਉਣ ਤੇ ਮੈਂ ਜੀ ਆਇਆਂ ਆਖਦਾ ਔਰ ਧੰਨਵਾਦ ਕਰਦਾ ਕਿ ਛੋਟੇ ਜਿਹੇ ਸੱਦੇ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ। ਆਵਲਾ ਸਾਹਿਬ, ਮੁਕਤਸਰ ਇੱਕ ਗੁਰੂਆਂ ਦੀ ਨਗਰੀ ਆ। ਇੱਥੇ ਬੜੇ ਅੱਛੇ ਕੰਮ ਹੁੰਦੇ ਆ, ਬੜੇ ਅੱਛੇ ਧਾਰਮਿਕ ਸੰਸਥਾ ਬਣੀਆਂ ਹੋਈਆਂ ਇੱਥੇ। ਸੋ ਸਾਨੂੰ ਜੋ ਵੀ ਹੁਕਮ ਕਰੋਗੇ, ਅਸੀਂ ਸਾਰੇ ਤੁਹਾਡੇ ਨਾਲ ਮਿਲ ਕੇ ਚੱਲਾਂਗੇ। ਔਰ ਪ੍ਰੈਸ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਬੜਾ ਟਾਈਮ ਕੱਢ ਕੇ ਇੱਥੇ ਪ੍ਰੈਸ ਕਾਨਫਰੰਸ ਕੀਤੀ ਆ। ਔਰ ਮੈਂ ਬੇਨਤੀ ਕਰਦਾ ਸਾਬਕਾ ਐਮਐਲਏ ਸਾਹਿਬ ਨੂੰ, ਸਾਨੂੰ ਥੋੜਾ ਜਿਹਾ ਮੈਸੇਜ ਮਿਲਿਆ ਸੀ ਛੋਟੇ ਬ੍ਰਦਰ ਸੋਲਤੇਰੀਏ ਨੂੰ ਸਿਕਰੀ ਸਾਹਿਬ ਦਾ, ਕਹਿੰਦੇ ਦਾ ਪ੍ਰੋਗਰਾਮ ਰੱਖਣਾ, ਤੇ ਜਿੰਨਾ ਵੀ ਹੈ ਥੋੜਾ ਸਹਿਯੋਗ ਕੀਤਾ ਉਹਨਾਂ ਨੇ ਕੀਤਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਮੈਂ ਫਿਰ ਦੁਬਾਰਾ ਸਭ ਦਾ ਧੰਨਵਾਦ ਕਰਦਾ, ਆਪਣੀ ਜਗ੍ਹਾ ਲੈਣਾ ਕਿ ਵੱਧ ਤੋਂ ਵੱਧ ਆਪਾਂ ਉੱਥੇ ਗੁਰੂ ਸਾਹਿਬ ਜਾ ਕੇ ਸਹਿਯੋਗ ਦਈਏ। Waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ? ਅੱਜ ਮੁਕਤਸਰ ਸਾਹਿਬ ਪਹੁੰਚੋ, ਕੀ ਮਕਸਦ ਹੈ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ, ਪ੍ਰੈਸ ਦਾ ਧੰਨਵਾਦ, ਸਾਰੀਆਂ ਐਨਜੀਓਜ਼, ਸਾਰੇ ਮੰਦਰ, ਸਾਰੇ gurdwara ਸਾਹਿਬਾਨ ਦੇ ਪ੍ਰਧਾਨ ਸਾਹਿਬਾਨ, ਮੈਂਬਰ ਸਾਹਿਬਾਨ, ਜਿੰਨੇ ਵੀ ਇੱਥੇ ਪਬਲਿਕ ਦੇ ਨੁਮਾਇੰਦੇ ਪਹੁੰਚੇ ਆ, ਉਹਨਾਂ ਦਾ ਧੰਨਵਾਦ। ਅੱਜ ਦਾ ਮੁੱਖ ਏਜੰਡਾ ਸਾਡਾ ਇਹ ਹੈ ਕਿ ਉੱਨੀ ਨਵੰਬਰ ਨੂੰ ਅਸੀਂ ਗੁਰੂ ਸਾਹਿਬ ਵਿਖੇ ਲੋੜਵੰਦ ਬੱਚੇ ਬੱਚੀਆਂ ਦਾ ਵਿਆਹ ਕਰਨ ਜਾ ਰਹੇ ਹਾਂ। ਉਸ ਸੰਬੰਧ ਦੇ ਵਿੱਚ ਮੁਕਤਸਰ ਦੇ ਵੀ ਕਾਫੀ ਬੱਚੇ ਉੱਥੇ ਆਏ ਆ, ਉਹਨਾਂ ਬਾਰੇ ਆਏ ਆ ਗੱਲ ਕਰਨ। ਤੇ ਦੂਸਰਾ, ਬਾਰਾਂ ਨਵੰਬਰ ਤੋਂ ਲੈ ਕੇ ਅਠਾਰਾਂ ਨਵੰਬਰ ਤੱਕ ਮਹਾਵਿਸ਼ਨੂੰ ਯੱਗ ਹੋਣ ਜਾ ਰਿਹਾ ਹੈ guru ਸਾਹਿਬ ਵਿਖੇ, ਔਰ ਸ਼ਾਮ ਨੂੰ ਤਿੰਨ ਵਜੇ ਤੋਂ ਲੈ ਕੇ ਰਾਤ ਤੱਕ ਉੱਥੇ smagam ਹੋਊਗਾ, ਕੀਰਤਨ ਵੀ ਹੋਣਗੇ ਔਰ ਜਿਹੜੇ ਸੰਤ ਮਹਾਤਮਾ ਆਉਣਗੇ, ਉਹ ਆਪਣੇ ਵਿਚਾਰ ਵੀ ਦੱਸਣਗੇ। ਉਸ ਲਈ ਸਾਰੀਆਂ ਸੰਸਥਾਵਾਂ ਨੂੰ ਅਸੀਂ ਨਿਮਰਤ ਬੁਲਾਉਣ ਆਏ ਆ, ਸੱਦਾ ਪੱਤਾ ਦੇਣ ਆਏ ਆ ਔਰ ਬੇਨਤੀ ਕਰਨ ਆਏ ਆ ਕਿ ਸਾਰੀ ਪਬਲਿਕ ਜਿਹੜੀ ਉੱਥੇ ਜਾਣਾ ਚਾਹੁੰਦੀ, ਉਹਨਾਂ ਦਾ ਉਹਨਾਂ ਦੀ ਮਦਦ ਕਰਕੇ ਉੱਥੇ ਉਹਨਾਂ ਨੂੰ ਪਹੁੰਚਾਇਆ ਜਾਵੇ।
ਕਿੰਨੀਆਂ ਲੜਕੀਆਂ ਦੇ ਵਿਆਹ ਕਰਾ ਰਹੇ?
ਤਕਰੀਬਨ ਦੋ ਸੌ ਦੇ ਉੱਤੇ ਇਸ ਵੇਲੇ ਸਾਡੇ ਕੋਲ ਰਜਿਸਟ੍ਰੇਸ਼ਨ ਹੋ ਚੁੱਕੀ ਹੈ। ਜੇ ਕੋਈ ਉਹਦੇ ਚ ਨਾਬਾਲਿਗ ਹੋਣਗੇ ਤਾਂ ਉਹ ਕੱਟੇ ਜਾਣਗੇ, ਬਾਕੀ ਅਸੀਂ ਕਰਾਂਗੇ। ਹਾਂਜੀ,
ਟਾਰਗੇਟ ਕਿੰਨਾ ਤੁਹਾਡਾ?
ਨਹੀਂ, ਕੋਈ ਟਾਰਗੇਟ ਨਹੀਂ, ਜਿੰਨੇ ਆ ਗਏ। ਅਸੀਂ ਕੱਲ ਤੱਕ ਰਜਿਸਟ੍ਰੇਸ਼ਨ ਖੁੱਲੀ ਹੈ ਸਾਡੀ ਤੇ ਪੰਜ ਤਰੀਕ ਤੱਕ ਖੁੱਲੀ ਹੈ ਰਜਿਸਟ੍ਰੇਸ਼ਨ।
ਠੀਕ ਹੈ ਜੀ।
ਜਿੰਨੇ ਆ ਗਏ, ਅਸੀਂ ਸਾਰਿਆਂ ਦੇ ਬੱਚੇ ਬੱਚੀਆਂ ਦੇ ਵਿਆਹ ਕਰਾਂਗੇ।
ਕਿੰਨੀਆਂ ਸੰਸਥਾਵਾਂ ਵਿੱਚ ਨਾਲ ਜੁੜੀਆਂ ਨੇ?
ਨਹੀਂ, ਅਸੀਂ ਗੁਰੂ ਸਾਹਿਬ ਤੋਂ ਹੀ ਕਰ ਰਹੇ ਹਾਂ, ਪਰ ਸਾਰਿਆਂ ਨੂੰ ਬੇਨਤੀ ਕਰਨ ਆਏ ਹਾਂ ਕਿ ਬੱਚੇ ਬੱਚੀਆਂ ਨੂੰ ਅਸ਼ੀਰਵਾਦ ਦੇਣ ਜ਼ਰੂਰ ਆਉਣ।
ਆਵਲਾ ਸਾਹਿਬ, ਤਰਨਤਾਰਨ ਦੀ ਜਿਮਨੀ ਚੋਣ ਨੂੰ ਕਿਸ ਤਰ੍ਹਾਂ ਦੇਖਦੇ ਪਏ ਹੋ?
ਇਹ ਕੋਈ ਇਲੈਕਸ਼ਨ ਦਾ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਤੇ ਕੋਈ ਇਲੈਕਸ਼ਨ ਦਾ ਜਾਂ ਕੋਈ ਪਾਰਟੀ ਦੇ ਸਬੰਧ ਦੇ ਵਿੱਚ ਨਹੀਂ ਆਏ। ਧੰਨਵਾਦ।
ਆਵਲਾ ਸਾਹਿਬ, ਜਿਹੜਾ ਅਹ, ਦਾਜ ਵੀ ਦਿੱਤਾ ਜਾਊਗਾ ਜਾਂ ਜੋ ਵੀ ਸਮਾਨ ਤੇ ਦਾਜ ਹੋਊਗਾ, ਵੈਸੇ ਜ਼ਰੂਰੀ
ਇਹ ਬਿਲਕੁਲ ਜੋ ਲੋੜੀਂਦਾ ਸਮਾਨ ਹੈ, ਜੋ ਜ਼ਰੂਰੀ ਸਮਾਨ ਹੈ ਘਰ ਦਾ, ਉਹ ਅਸੀਂ ਨਾਲ ਦੇਵਾਂਗੇ ਬੱਚੇ ਬੱਚਿਆਂ ਨੂੰ। ਔਰ ਜਿੰਨੀ ਵੀ ਬਰਾਤ ਜਾਂ ਮੇਲ ਆਣਾ ਚਾਹੁੰਦਾ ਉਹ ਉੱਥੇ ਆ ਸਕਦਾ। ਸਾਰਿਆਂ ਨੂੰ ਅਸੀਂ ਜੀ ਆਇਆਂ ਕਰਾਂ ਕਵਾਂਗੇ ਔਰ ਸਾਰਿਆਂ ਦਾ ਪੂਰਾ ਧਿਆਨ ਰੱਖਿਆ ਜਾਵੇ।
ਵੱਡੇ ਪੱਧਰ ਤੇ ਕੀਤਾ ਜਾ ਰਿਹਾ ਜਾਂ ਰੀਤੀ ਰਿਵਾਜ ਪੂਰੇ ਪੂਰਨ ਤੌਰ ਤੇ ਕੀਤੇ ਜਾਣਗੇ, ਜੋ ਮਾਪਿਆਂ ਦੇ ਹੁੰਦੇ ਆ ਜਾਂ ਫਰਜ਼ ਨਿਭਾਏ ਜਾਂਦੇ, ਉਹ ਤੁਹਾਡੇ ਵੱਲੋਂ ਵੀ ਨਿਭਾਏ ਜਾਣਗੇ?
ਨਹੀਂ, ਦੇਖੋ, ਸਾਰੇ ਜਿੰਨੇ ਪਰਿਵਾਰ ਆਣਗੇ, ਤੁਹਾਨੂੰ ਮੈਂ ਦੱਸਿਆ ਕਿ ਸਾਰਾ ਉਹਨਾਂ ਦਾ ਵਿਆਹ ਦਾ ਕੰਮ।
ਪਾਠ ਕਿੰਨੀ ਤਰੀਕ ਨੂੰ ਸ਼ੁਰੂ ਹੋ ਜਾਣਗੇ?
ਇਹ ਬਾਰਾਂ ਤਰੀਕ ਨੂੰ ਸ਼ੁਰੂ ਹੋਣਾ। ਇਹ ਮਹਾਵਿਸ਼ਨੂੰ ਯੱਗ ਹੈ ਜਿਹੜਾ ਕਿ ਬਹੁਤ ਦੇਰ ਬਾਅਦ ਹੋਣ ਲੱਗਿਆ ਔਰ ਜਿਹਦੇ ਵਿੱਚ ਬਹੁਤ ਸੰਤ ਮਹਾਤਮਾ ਬਾਹਰੋਂ ਵੀ ਆ ਰਹੇ ਆ, ਪ੍ਰਵਚਨ ਵੀ ਕਰਨਗੇ।
ਠੀਕ ਹੈ ਜੀ।
ਤਕਰੀਬਨ ਦੋ ਤਿੰਨ ਸੌ ਦੇ ਕਰੀਬ ਬਾਹਰੋਂ ਸੰਤ ਮਹਾਤਮਾ ਉੱਥੇ ਪਹੁੰਚਣਗੇ।
ਆਵਲਾ ਸਾਹਿਬ, ਪਹਿਲਾਂ ਵੀ ਇਹ ਕਰਾਇਆ ਹੋਇਆ ਜਾਂਦਾ ਜਾਂ?
ਇਹ ਮੇਰੇ ਫਾਦਰ ਨੇ ਪਚਾਸੀ ਦੇ ਵਿੱਚ ਕਰਵਾਇਆ ਸੀਗਾ ਤੇ ਹੁਣ ਮੇਰੇ ਬ੍ਰਦਰ ਆ, ਉਹ ਉਹਨਾਂ ਨੇ ਬੀੜਾ ਚੱਕਿਆ ਵੀ ਇਹ ਕਰਵਾਉਣਾ।
ਤੁਹਾਡੇ ਪਰਿਵਾਰ ਵੱਲੋਂ ਜਿਹੜਾ ਜਿਹੜਾ
ਹਾਂਜੀ ਹਾਂਜੀ। ਔਰ ਅਸੀਂ ਤੁਹਾਡੇ ਰਾਹੀਂ ਵੀ ਔਰ ਸਾਰਿਆਂ ਦੇ ਰਾਹੀਂ ਇਹ ਬੇਨਤੀ ਕਰਨ ਆਏ ਆ ਕਿ ਸਾਰੇ ਉਸ ਯੱਗ ਦੇ ਵਿੱਚ ਪਹੁੰਚਣ ਔਰ ਆਪਦਾ ਯੋਗਦਾਨ ਜਿਹੜਾ ਉਹ ਆਹੂਤੀ ਪਾਣ, ਅਸ਼ੀਰਵਾਦ ਦੇਣ ਤੇ ਲੈਣ। ਧੰਨਵਾਦ ਸਾਰਿਆਂ ਦਾ।
ਵਿਆਹ ਵਾਲੀ ਲੜੀ 'ਚ ਜੇ ਕਿਸੇ ਬੱਚੇ ਨੇ ਆਪਣਾ ਨਾਮ ਲਿਖਾਣਾ, ਉਹ ਹਜੇ ਲਿਖਵਾ ਸਕਦਾ ਹੈ ਕਿ?
ਹਾਂ, ਬਿਲਕੁਲ, ਫਾਰਮ ਅਸੀਂ ਲੈ ਕੇ ਆਏ ਹਾਂ, ਦੇ ਕੇ ਵੀ ਜਾਵਾਂਗੇ। ਵੈਸੇ ਵੀ ਮੁਕਤਸਰ ਦੇ ਸਾਡੇ ਕੋਲ ਕਾਫੀ ਉੱਥੇ ਪਹੁੰਚੇ ਹੈ ਤੇ ਉਸ ਸੰਬੰਧ ਦੇ ਵਿੱਚ ਅਸੀਂ ਵੈਰੀਫਿਕੇਸ਼ਨਸ ਕਰਦੇ ਪਏ ਹਾਂ ਕਿ ਕੋਈ ਨਾਬਾਲਿਗ ਨਾ ਹੋਏ ਜਾਂ ਕੋਈ ਉਸ ਤਰ੍ਹਾਂ ਦਾ ਕੋਈ ਡੰਮੀ ਜਾਂ ਕੋਈ ਜਾਲੀ ਨਾ ਹੋਏ। ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ, ਤੁਹਾਨੂੰ ਗਿਣਤੀ ਅਸੀਂ ਦੱਸਦੇ ਹਾਂ। ਧੰਨਵਾਦ ਜੀ ਬਹੁਤ ਬਹੁਤ।
ਧਰਤੀ
ਮੰਦਰ
ਸ਼੍ਰੀ ਮੁਕਤਸਰ ਸਾਹਿਬ ਵਿਖੇ
ਚਾਰ ਅੱਠ ਸੱਤ
ਮੇਰੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੂੰ ਮੈਂ ਚੌਵੀ ਜਾਂ ਪੱਚੀ ਸਾਲ ਤੋਂ ਪਾਰਟੀ ਦੇ ਵਿੱਚ ਕੰਮ ਕਰਦਾ ਦੇਖਦਾ ਰਿਹਾ ਔਰ ਸਮਾਜ ਸੇਵਾ ਦੇ ਵਿੱਚ ਵੀ ਔਰ ਗਰੀਬਾਂ ਦੀਆਂ ਬਾਹਾਂ ਫੜਨ ਵਾਲੇ ਸਭ ਤੋਂ ਵੱਡੇ ਸਤਿਕਾਰਯੋਗ ਆਗੂ ਸਾਹਿਬਾਨ ਸਾਬਕਾ ਐਮਐਲਏ ਸ਼੍ਰੀ ਰਵਿੰਦਰ ਆਵਲਾ ਜੀ ਦਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚਣ ਤੇ ਮੈਂ ਉਹਨਾਂ ਨੂੰ ਜੀ ਆਇਆਂ ਔਰ ਉਹਨਾਂ ਦਾ ਧੰਨਵਾਦ ਕਰਦਾ ਹਾਂ। ਜਿਸ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਆਪਾਂ ਮੁਕਤਸਰ ਸ਼ਹਿਰ ਦੇ ਵਾਸੀ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਔਰ ਐਨਜੀਓ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਪੱਤਰਕਾਰ ਸਾਥੀ ਇਕੱਠੇ ਹੋਏ ਨੇ। ਇਹ ਉਪਰਾਲਾ ਜੋ ਰਵਿੰਦਰ ਸਿੰਘ ਆਂਵਲਾ ਜੀ ਕਰ ਰਹੇ ਨੇ, ਮੈਂ ਕਦੇ ਵੀ ਕੋਈ ਰਾਜਨੀਤਿਕ ਪਾਰਟੀ ਲੀਡਰ ਇੱਦਾਂ ਦਾ ਦੇਖਿਆ ਨਹੀਂ ਜਿਹੜਾ ਗਰੀਬਾਂ ਦੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਦਾ ਹੋਵੇ। ਇਹਨਾਂ ਨੇ ਜੋ ਵੀ ਸਾਡੀ ਮੁਕਤਸਰ ਦੀ ਡਿਊਟੀ ਲਾਈ ਹੈ, ਸਾਨੂੰ ਇਹ ਟਾਈਮ ਤੇ ਸਮਾਂ ਦੱਸ ਦੇਣ। ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਸਾਰੇ ਸਤਿਕਾਰਯੋਗ ਆਗੂ ਸਾਹਿਬਾਨ ਸਟੇਜ ਤੇ ਬੈਠੇ ਤੇ ਸਾਹਮਣੇ ਬੈਠੇ ਨੇ, ਆਪਾਂ ਸਾਰੇ ਇੱਥੋਂ ਮੁਕਤਸਰੋਂ ਕੋਈ ਇੱਕ ਜਗ੍ਹਾ ਬਣਾ ਲਈਏ, ਇਕੱਠੇ ਹੋਣ ਦਾ ਪ੍ਰੋਗਰਾਮ ਬਣਾ ਲਈਏ, ਤਾਂ ਜੋ ਆਪਾਂ ਸਾਰੇ ਗੁਰੂਆਂ ਸਾਹਿਬ ਜਾ ਕੇ ਇਹ ਜੋ ਕੰਨਿਆਦਾਨ ਹੋ ਰਿਹਾ, ਮੁਕਤਸਰ ਦੇ ਪਰਿਵਾਰ ਵੀ ਉਹਦੇ ਵਿੱਚ ਹਿੱਸੇਦਾਰ ਨੇ, ਆਪਾਂ ਇਸ ਕੰਨਿਆਦਾਨ ਦੇ ਵਿੱਚ ਆਪਣਾ ਯੋਗਦਾਨ ਪਾਈਏ। ਔਰ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਹਾਂ ਇਸ ਪੈਲਸ ਦੇ ਵਿੱਚ ਪ੍ਰਬੰਧਕ ਦਾ, ਜਿਨ੍ਹਾਂ ਨੇ ਅੱਜ ਪ੍ਰੋਗਰਾਮ ਨੂੰ ਲਿਖਿਆ, ਤੇ ਸਾਰੇ ਸ਼ਹਿਰ ਵਾਸੀਆਂ ਦਾ ਮੈਂ ਧੰਨਵਾਦ ਕਰਦਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।